ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਮੇਰੀ ਹੋਈ ਘਰਦਿਆਂ ਨਾਲ ਲੜਾਈ, ਲੜਾਈ ਵੀ ਬਹੁਤ ਜ਼ਬਰਦਸਤ ਹੋਈ, ਕਿਉਂਕਿ ਹਰ ਇੱਕ ਗੱਲ ਦੇ ਵਿੱਚ ਕਸੂਰ ਹੈ ਨਾ ਔਰਤ ਦਾ ਹੀ ਨਿਕਲਦਾ, ਚਾਹੇ ਉਹ ਸੱਸ ਸਹੁਰਾ ਹੋਵੇ, ਚਾਹੇ ਪਤੀ ਹੋਵੇ, ਚਾਹੇ ਘਰ ਦਾ ਕੋਈ ਵੀ ਮੈਂਬਰ ਹੋਵੇ। ਉਹ ਕਸੂਰ ਜਦੋਂ ਕੋਈ ਵੀ ਹੈ ਨਾ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਤਾਂ ਕਸੂਰ ਔਰਤ ਦੇ ਵਿੱਚ ਹੀ ਕੱਢਿਆ ਜਾਂਦਾ ਹੈਗਾ, ਕਿਉਂਕਿ ਪਤਾ ਨਹੀਂ ਕੀ ਗੱਲ ਹੈਗੀ। ਮੇਰੇ ਨਾਲ ਵੀ ਅੱਜ ਇਹੀ ਹੋਇਆ। ਮੈਂ ਤੁਹਾਡੇ ਨਾਲ ਉਹ ਸਾਰੀ ਗੱਲ ਅੱਜ ਸਾਂਝੀ ਕਰਨੀ ਹੈ। ਤੁਸੀਂ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ ਵੀ ਮੇਰਾ ਇਸ ਦੇ ਵਿੱਚ ਕਿੱਥੇ ਕਸੂਰ ਹੈ ਅਤੇ ਕਿੱਥੇ ਮੈਂ ਗਲਤ ਹਾਂ। ਅਤੇ ਹਾਂਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਣੀ ਲੜਾਈ ਹੋਈ ਤਾਂ ਹੈ ਨਾ ਕਿਸ ਗੱਲ ਦੀ ਹੋਈ। ਅੱਜ ਮੈਂ ਸਵੇਰੇ ਖਾਣਾ ਬਣਾ ਰਹੀ ਸੀ। ਅੱਜ ਆਪਣੇ ਬਣਾਈਆਂ ਸੀਗੀਆਂ ਸ਼ਿਮਲਾ ਮਿਰਚ ਅਤੇ ਆਲੂ ਦੀ ਸਬਜ਼ੀ, ਅਤੇ ਇੱਦਾਂ ਦੀਆਂ ਰੈਸਪੀਆਂ ਤੁਹਾਨੂੰ ਆਪਣੇ ਇਸ ਚੈਨਲ 'ਤੇ ਬਹੁਤ ਜ਼ਿਆਦਾ ਮਿਲ ਜਾਣਗੀਆਂ। ਅਤੇ ਬਣਾਉਂਦੇ ਬਣਾਉਂਦੇ ਮੈਂ ਗੱਲ ਕਰ ਰਹੀ ਸੀ ਕਿ ਨਾਲੇ ਤਾਂ ਆਪਣੇ ਹਸਬੈਂਡ ਜੀ ਦਾ ਟਿਫਨ ਤਿਆਰ ਕਰ ਰਹੀ ਸੀ, ਅਤੇ ਆਪਾਂ ਨੇ ਇਹਦੇ ਵਿੱਚ ਪਾਇਆ ਸੀਗਾ ਥੋੜ੍ਹਾ ਜਿਹਾ ਹੈ ਨਾ ਵਿਨੇਗਰ। ਤੁਹਾਡੇ ਕੋਲ ਨਿੰਬੂ ਹੈਗਾ ਤਾਂ ਅੱਧਾ ਕੁ ਨਿੰਬੂ ਪਾ ਲਓ, ਨਹੀਂ ਤੁਸੀਂ ਵਿਨੇਗਰ ਪਾ ਲਿਓ, ਤਾਂ ਤੁਹਾਡੀ ਸ਼ਿਮਲਾ ਮਿਰਚ ਦੀ ਜਿਹੜੀ ਸਬਜ਼ੀ ਹੈ ਨਾ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਗੋਭੀ ਵੀ ਪਾ ਲਈ ਸੀਗੀ, ਕਿਉਂਕਿ ਮਿਕਸ ਜਿਹੀ ਨਾ ਜ਼ਿਆਦਾ ਸੋਹਣੀ ਲੱਗਦੀ ਹੈ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਨਾ, ਅਤੇ ਮੈਨੂੰ ਇਹ ਵੀ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀਆਂ ਵੀ ਕਿੱਦਾਂ ਦੀਆਂ ਲੱਗੀਆਂ। ਅਤੇ ਜਦੋਂ ਮੈਂ ਸਾਰਿਆਂ ਨੂੰ ਕਿਹਾ ਵੀ ਹੈ ਨਾ ਤੁਸੀਂ ਜਿਹੜਾ ਖਾਣਾ ਨਾ ਉਹ ਥੋੜ੍ਹਾ ਜਿਹਾ ਘਟਾਓ, ਅਤੇ ਜਿਹੜੇ ਕਿ ਤੁਹਾਡੇ ਹੈ ਨਾ ਢਿੱਡ ਨੇਗੇ, ਆਪਾਂ ਕਹਿੰਦੇ ਵੀ ਮੈਂ ਅਕਸਰ ਦੇਖੋ ਵੀਡੀਓ ਪਾਉਂਦੀ ਹਾਂ ਵੀ ਨਾ ਵੀ ਆਪਣੀ ਬਾਡੀ ਨੂੰ ਨਾ ਸ਼ੇਪ ਦੇ ਵਿੱਚ ਰੱਖੋ। ਅਤੇ ਇਹ ਕਰਦੇ ਕਰਦੇ ਫਿਰ ਮੇਰੇ ਹੱਥ ਦੇ ਵਿੱਚ ਆ ਕੇ ਚੁਕੰਦਰ ਲਿਆਂਦੇ ਸੀ। ਚੁਕੰਦਰਾਂ ਤੋਂ ਮੇਰੇ ਦਿਮਾਗ ਦੀ ਫਿਰ ਬੱਤੀ ਜਲੀ ਅਤੇ ਮੈਂ ਆਖਿਆ ਵੀ ਇਹਦੀ ਇੱਕ ਡਿਸ਼ ਬਣਾਈ ਜਾਵੇ ਜਿਹੜੀ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅਤੇ ਆਪਾਂ ਨੇ ਨਾ ਧੋ ਲਏ ਪੱਤਿਆਂ ਨੂੰ ਸਮਾਰ ਕੇ, ਚੰਗੇ ਤਰੀਕੇ ਨਾਲ ਧੋ ਕੇ ਆਪਾਂ ਨੇ ਨਾਲ ਲਿਆ ਇਹਦੇ ਧਨੀਆ, ਹਰਾ ਧਨੀਆ ਆਪਣੇ ਖੇਤ ਦੇ ਵਿੱਚ ਹੈ ਨਾ। ਪਿੰਡਾਂ ਵਾਲਿਆਂ ਦੇ ਕੋਲ ਬਹੁਤ ਜ਼ਿਆਦਾ ਧਨੀਏ ਨੇ, ਕਿਉਂਕਿ ਅੱਜ ਹੁਣ ਅੱਜ ਕੱਲ੍ਹ ਦੋ ਤਿੰਨ ਕਿਆਰੀਆਂ ਇੱਕ ਖਤਮ ਹੁੰਦਾ ਦੂਸਰਾ ਬੀਜ ਲੈਂਦੇ ਹਾਂ ਨਾ। ਅਤੇ ਇਹਨਾਂ ਦੀ ਆਪਾਂ ਇੱਕ ਰੈਸਪੀ ਬਣਾਈ ਹੈ, ਤੁਹਾਨੂੰ ਦਿਖਾਉਣੀ ਆ ਉਹ ਵੀ। ਅਤੇ ਮੈਂ ਆਖਿਆ ਨਾ ਵੀ ਤੁਸੀਂ ਥੋੜ੍ਹੀ ਜਿਹੀ ਡਾਈਟ ਘਟਾਓ, ਵੀ ਜਿਹੜੇ ਕਿ ਢਿੱਡ ਨੇ ਨਾ ਬਹੁਤ ਵਧਣ ਲੱਗ ਗਏ ਤੁਹਾਡੇ ਸਾਰਿਆਂ ਦੇ, ਵੀ ਤੁਸੀਂ ਨਾ ਥੋੜ੍ਹਾ ਜਿਹਾ ਆਪਦੀ ਬਾਡੀ ਨੂੰ ਸ਼ੇਪ ਦੇ ਵਿੱਚ ਰੱਖੋ, ਕਿਉਂਕਿ ਉਮਰ ਦੇ ਹਿਸਾਬ ਨਾਲ ਜਦੋਂ ਅੱਗੇ ਅੱਗੇ ਉਮਰ ਜਾਂਦੀ ਹੈ ਤਾਂ ਫਿਰ ਜ਼ਿਆਦਾ ਵਧਿਆ ਹੋਇਆ ਪੇਟ ਵੀ ਤੰਗ ਕਰਦਾ ਅਤੇ ਮੋਟਾਪਾ ਵੀ ਤੰਗ ਕਰਦਾ ਹੈ ਨਾ। ਅਤੇ ਅੱਗੋਂ ਕਸੂਰ ਮੇਰੇ ਦੇ ਵਿੱਚ ਹੀ ਕੱਢਣ ਲੱਗ ਗਏ ਹੈ ਨਾ, ਚਾਹੇ ਕੁਛ ਵੀ ਹੋਵੇ ਹੈ ਨਾ, ਕਸੂਰ ਮੈਂ ਜਿਵੇਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਵੀ ਕਸੂਰ ਘਰ ਦੀ ਔਰਤ ਦੇ ਵਿੱਚ ਹੀ ਨਿਕਲਦਾ ਹੈਗਾ ਨਾ। ਘਰ ਲੋਕਾਂ ਦੇ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ ਕਿ ਸਾਨੂੰ ਚੱਜ ਦਾ ਖਾਣਾ ਨਹੀਂ ਬਣਾ ਕੇ ਦਿੰਦੀ, ਚੱਜ ਦਾ ਕੰਮ ਨਹੀਂ ਕਰਦੀ ਹੈ ਨਾ, ਸਾਡੇ ਇੱਦਾਂ ਕਰਦੀ ਹੈ, ਇਹ ਕਰਦੀ ਹੈ, ਉਹ ਕਰਦੀ, ਪਰ ਸਾਡੇ ਘਰ ਦੇ ਵਿੱਚ ਉਲਟਾ ਹੈਗਾ ਹੈ ਨਾ। ਅਤੇ ਸਾਰੇ ਜਦੋਂ ਵੀ ਕੋਈ ਗੱਲ ਹੁੰਦੀ ਹੈ ਨਾ, ਸਾਰੇ ਮੇਰੇ ਵਿੱਚ ਹੀ ਕਸੂਰ ਕੱਢ ਦਿੰਦੇ ਨੇ ਕਿ ਤੇਰੀ ਗਲਤੀ ਕਰਕੇ ਹੈ ਨਾ ਇਹ ਕੰਮ ਹੋਇਆ ਹੈਗਾ। ਫਿਰ ਨਾ ਮੈਨੂੰ ਇੰਨਾ ਗੁੱਸਾ ਆਉਂਦਾ ਕਿ ਮੈਂ ਫਿਰ ਹੁੰਦਾ ਵੀ ਸਾਰਿਆਂ ਨੂੰ ਨਾ ਕੁਛ ਨਾ ਕੁਛ ਸੁਣਾਵਾਂ, ਪਰ ਮੈਂ ਬੋਲਦੀ ਨਹੀਂ ਹੁੰਦੀ, ਮੈਂ ਹੈ ਨਾ ਚੁੱਪ ਕਰ ਜਾਂਦੀ ਹੁੰਦੀ ਹਾਂ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਲੜਾਈ ਅਤੇ ਲੱਸੀ ਦਾ ਕਹਿੰਦੇ ਕੀ ਵਧਾਉਣ ਹੁੰਦਾ। ਅਤੇ ਦੇਖੋ ਆਪਾਂ ਨੇ ਇਹ ਬਣਾ ਲਈ ਹੈ ਚਟਨੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਯਮੀ ਬਣਦੀ ਹੈ। ਇਹਦੇ ਵਿੱਚ ਨਾ ਆਪਾਂ ਨੇ ਪਾਈ ਹਰੀ ਮਿਰਚ, ਨਾ ਪਾਇਆ ਪਿਆਜ਼, ਬਿਨਾਂ ਹੈ ਨਾ ਕਹਿੰਦੇ ਹੁੰਦੇ ਨੇ ਫ੍ਰੀ ਆਫ ਕੋਸਟ ਤੁਹਾਡੀ ਰੈਸਪੀ ਰੈਡੀ ਹੋ ਗਈ। ਅਤੇ ਇਹਦੇ ਵਿੱਚ ਆਪਾਂ ਨੇ ਪਾ ਲਿਆ ਥੋੜ੍ਹਾ ਜਿਹਾ ਮਿੱਠਾ, ਸ਼ੱਕਰ ਪਾ ਲਓ ਚਾਹੇ ਗੁੜ ਪਾ ਲਓ, ਇਹਦੇ ਨਾਲ ਇਹ ਹੋਰ ਵੀ ਚਾਰ ਚੰਦ ਲੱਗ ਜਾਂਦੇ ਨੇ। ਅਤੇ ਫਿਰ ਆਪਾਂ ਦੇਸੀ ਘਿਓ ਦਾ ਲਾ ਤਾ ਇਹਨੂੰ ਤੜਕਾ। ਅਤੇ ਇਹ ਰੋਟੀ ਤਿਆਰ ਕਰਦੇ ਕਰਦੇ ਨਾਲੇ ਲੜਾਈ ਵੀ ਸਾਡੀ ਜਾਰੀ ਰਹੀ। ਅਤੇ ਮੈਨੂੰ ਕਹਿੰਦੇ ਵੀ ਹਾਂ ਹਾਂ, ਕਹਿੰਦੇ ਤੂੰ ਕਹਿੰਦੇ ਖਾਣਾ ਇੰਨਾ ਟੇਸਟੀ ਬਣਾਉਂਦੀ ਕਿਉਂ ਆ?
ਦੇਖੋ, ਇਹਦੇ ਵਿੱਚ ਵੀ ਮੇਰਾ ਕਸੂਰ ਹੈ। ਜੇ ਘਰਦਿਆਂ ਦਾ ਮੋਟਾਪਾ ਵੱਧ ਰਿਹਾ ਤਾਂ ਉਹਦੇ ਵਿੱਚ ਵੀ ਕਸੂਰ ਮੇਰਾ। ਅਤੇ ਨਾਲ ਵੈਸੇ ਕਸੂਰ ਤਾਂ ਥੋੜ੍ਹਾ ਜਿਹਾ ਮੇਰਾ ਹੈਗਾ ਵੀ ਹੈ ਨਾ, ਕਿਉਂਕਿ ਨਾਲ ਮੈਂ ਬਣਾਈ ਸੀ ਹਰੇ, ਸੋਰੀ, ਆਪਣੇ ਕਾਲੇ ਛੋਲਿਆਂ ਦੀ ਦਾਲ, ਜਿਹੜੀ ਕਿ ਆਪਾਂ ਛੋਲੇ ਪੂਰੀਆਂ ਦੇ ਨਾਲ ਖਾਂਦੇ ਹਾਂ, ਅਤੇ ਨਾਲ ਬਣਾਇਆ ਰਾਇਤਾ ਅਤੇ ਸਲਾਦ, ਅਤੇ ਨਾਲ ਆਪਣੇ ਬਣਾਈਆਂ ਕਣਕ ਦੇ ਆਟੇ ਦੀਆਂ ਪੂਰੀਆਂ। ਮੈਦਾ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ, ਇਹ ਕਣਕ ਦੇ ਆਟੇ ਦੀਆਂ ਪੂਰੀਆਂ ਨੇ ਅਤੇ ਨਾਲ ਥੋੜ੍ਹੀ ਜਿਹੀ ਸੌਸ। ਅਤੇ ਮੈਨੂੰ ਕਹਿੰਦੇ ਹੁੰਦੇ ਨੇ ਵੀ ਜਦੋਂ ਤੂੰ ਇੱਦਾਂ ਥੋੜ੍ਹਾ ਥੋੜ੍ਹਾ ਜਿਹਾ ਕੁਛ ਰੱਖ ਦਿੰਦੀ ਆ ਨਾ, ਫਿਰ ਜਿਹਨੂੰ ਨਹੀਂ ਵੀ ਮਨ ਹੁੰਦਾ ਨਾ, ਜਿਹਨੂੰ ਨਹੀਂ ਵੀ ਭੁੱਖ ਹੁੰਦੀ ਹੈ ਨਾ, ਉਹ ਵੀ ਇੱਕ ਦੀ ਜਗ੍ਹਾ ਦੋ ਫੁਲਕੇ ਖਾ ਜਾਂਦਾ ਹੈ ਨਾ, ਵੀ ਸਾਡੇ ਮੋਟਾਪਾ ਵਧਾਉਣ ਦਾ ਕਾਰਨ ਵੀ ਤੂੰ ਹੀ ਹੈ। ਵੀ ਦੇਖੋ ਨਾ, ਵੀ ਮੈਨੂੰ ਨਾ ਕਈ ਵਾਰੀ ਇੱਦਾਂ ਹੁੰਦਾ ਵੀ ਜੇ ਕੋਈ ਨਾ ਖਾਵੇ, ਨਾਲੇ ਤਾਂ ਮੈਂ ਆਪਣੇ ਹਸਬੈਂਡ ਜੀ ਨਾਲ ਲੜਦੀ ਰਹਿੰਦੀ ਹਾਂ ਨਾ ਵੀ ਤੁਸੀਂ ਸ਼ਾਮ ਨੂੰ ਡਾਈਟ ਮਤਲਬ ਕਿ ਥੋੜ੍ਹਾ ਜਿਹਾ ਘਟਾਓ ਆਪਦਾ ਖਾਣਾ, ਵੀ ਤੁਸੀਂ ਸਾਰਾ ਦਿਨ ਬੈਠੇ ਵੀ ਰਹਿੰਦੇ ਹੋ, ਕੰਮ ਕਰਦੇ ਹੋ, ਆਫਿਸ ਦੇ ਵਿੱਚ ਜਾਂਦੇ ਹੋ ਨਾ, ਵੀ ਥੋੜ੍ਹਾ ਜਿਹਾ ਪੇਟ ਉਹਨਾਂ ਦਾ ਵੀ ਵਧਣ ਲੱਗ ਗਿਆ ਸੀਗਾ। ਹੁਣ ਉਹ ਥੋੜ੍ਹਾ ਜਿਹਾ ਕੰਟਰੋਲ ਕਰਨ ਲੱਗੀ ਹਾਂ ਮੈਂ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਸਵੇਰੇ ਤੁਸੀਂ ਨਾ ਆਲੂ ਬੁਖਾਰਾ ਅਤੇ ਇਮਲੀ ਵਾਲਾ ਉਹ ਪੀਂਦੇ, ਉਹਨਾਂ ਨੂੰ ਵੀ ਮੈਂ ਦਿੰਦੀ ਹਾਂ। ਦੇਖੋ, ਜੋ ਚੀਜ਼ਾਂ ਮੈਂ ਘਰ ਦੇ ਵਿੱਚ ਵਰਤਦੀ ਹਾਂ, ਮੈਂ ਤੁਹਾਨੂੰ ਉਹੀ ਦੱਸਦੀ ਹੁੰਦੀ ਹੈਗੀ, ਪਰ ਮੈਂ ਆਪਣੀ ਜਿਹੜੀ ਸਿਹਤ ਹੈ ਨਾ, ਇਹਦਾ ਬਹੁਤ ਖਿਆਲ ਰੱਖਦੀ ਹਾਂ ਨਾ ਖਾਣ ਪੀਣ ਦਾ। ਇਹ ਨਹੀਂ ਹੈਗਾ ਵੀ ਘਰ ਦੇ ਵਿੱਚ ਜਿਹੜੀ ਚੀਜ਼ ਬਣੀ ਆ ਮੈਂ ਉਹੀ ਖਾਣੀ ਆ ਨਾ, ਨਹੀਂ, ਥੋੜ੍ਹਾ ਬਹੁਤਾ ਨਾ ਆਪਾਂ ਆਪਦੀ ਡਾਈਟ 'ਤੇ ਧਿਆਨ ਰੱਖਾਂਗੇ ਤਾਂ ਆਪਾਂ ਤੰਦਰੁਸਤ ਵੀ ਰਹਾਂਗੇ ਅਤੇ ਮੋਟਾਪੇ ਤੋਂ ਵੀ ਬਚੇ ਰਹਾਂਗੇ। ਅਤੇ ਇਹ ਆਪਾਂ ਨੇ ਬਣਾ ਲਈ ਆਪਣੀ ਸ਼ਿਮਲਾ ਮਿਰਚ ਆਲੂ ਗੋਭੀ ਦੀ ਸਬਜ਼ੀ, ਇੱਕ ਇੱਕ ਹੈਗੀ ਕੱਚੇ ਪਪੀਤੇ ਦੀ ਸਬਜ਼ੀ ਅਤੇ ਨਾਲ ਚਟਨੀ, ਰਾਇਤਾ। ਅਤੇ ਇਹ ਆਪਣਾ ਹੈਗਾ ਤੇ ਸਵੇਰ ਦਾ ਖਾਣਾ ਅਤੇ ਉਹ ਸ਼ਾਮ ਦਾ ਖਾਣਾ ਸੀਗਾ ਹੈ ਨਾ। ਅਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।